चाची, आप मटका का पानी पीजिए और इसको ना शहद बनाइए, इससे अच्छा रहता है, कोई बीमारी भी नहीं होगा।
ਹੁਣ ਤਾਂ ਸਿਆਲ ਆ ਗਿਆ, ਹੁਣ ਤਾਂ ਠੰਡਾ ਪਾਣੀ ਮਿਲਿਆ, ਹੁਣ ਤਾਂ ਰੇਖਾ ਸੁਣ ਸੁਣੇ ਹੀ ਮਿਲ ਗਿਆ ਹੈ।
हाँ।
ਖਿਲਾਉਣਾ ਰੇਖਾ।
नहीं, हम खिलौना थोड़ी ना है।
ਹਾਂ ਹਾਂ, ਹੋਰ ਕੀ ਹੈ, ਮੈਂ ਤਾਂ ਖਿਲਾਉਣਾ ਹੀ ਲੱਗਦਾ।
हम खिलौना होने से हमको तो सारा खिलाते रहेगा।
ਹਾਂ, ਸਾਰੇ ਖਿਲਾਉਂਦੇ ਨੇ, ਤੈਨੂੰ ਇੰਨਾ ਹਸਾਉਂਦੇ ਨੇ।
हम हंसाता है।
ਚਾਚੀ, ਇਹਦਾ ਦਿਲ ਵੀ ਤਾਂ ਹੀ ਲੱਗਿਆ ਹੋਇਆ ਸਾਡੇ ਕੋਲ।
ਇਹੋ ਜਿਹੇ ਹਾਂ
ਕਦੇ ਅਸੀਂ ਤੰਗ ਨਹੀਂ ਕਰਨੀ, ਪਰੇਸ਼ਾਨ ਨਹੀਂ ਕਰਨੀ ਹੈਗੀ।
ਇਹੋ ਜਿਹੇ ਸਰਦਾਰ ਆ, ਸਰਦਾਰ ਹੀ ਤੈਨੂੰ ਮਿਲ ਜਾਂਦੇ।
ਜਾਣਾ ਨਹੀਂ ਮੰਨਦੀ ਇੱਥੋਂ।
ऐसा मिलेगा ही नहीं और ऐसा में हम कहीं गया ही नहीं है।
ਹੂੰ।
हम तो शुरू शादी होके आए जब से इधर ही है।
ਫੇਰ ਫਿਰ ਤੂੰ ਹਜੇ ਕਹਿੰਦੀ ਖਿਲਾਉਣਾ ਨਹੀਂ ਹੈਗਾ, ਖਿਲਾਉਣਾ ਹੀ ਹੈ ਫਿਰ ਤੂੰ।
ਕਹਿੰਦੀ ਜਦ ਮੇਰੀ ਸ਼ਾਦੀ ਹੋਈ, ਕਹਿੰਦੀ ਜਦ ਮੇਰੀ ਸ਼ਾਦੀ ਹੋਈ ਦੋ ਤਿੰਨ ਦਿਨ ਹੋਏ, ਕਹਿੰਦੀ ਮੇਰਾ ਪਤੀ ਕਹਿੰਦਾ ਹੈ ਵੀ ਤੈਨੂੰ ਮੈਂ ਪੰਜਾਬ ਲੈ ਕੇ ਜਾਣਾ ਹੈ।
ਹਾਂ।
ਕਹਿੰਦੀ ਕਹਿੰਦਾ ਵੀ ਤੇਰਾ ਪੰਜਾਬ ਬਹੁਤ ਜ਼ਿਆਦਾ ਦਿਲ ਲੱਗਣਾ ਹੈ। ਕਹਿੰਦੀ ਮੈਂ ਕਿਹਾ ਅੱਛਾ ਹੈ।
ਹੂੰ। ਹੂੰ।
ਕਹਿੰਦੀ ਜਦ ਮੈਂ ਉਰੇ ਆਈ, ਕਹਿੰਦੀ ਮੈਨੂੰ ਦਿਲ ਦੀ ਭੋਰਾ ਵੀ ਫਰਕ ਨਹੀਂ ਲੱਗਿਆ ਹੈਗਾ।
ਇਸ ਤਰ੍ਹਾਂ ਹੀ ਲੱਗਿਆ, ਹਾਂ।
ਹੁਣ ਦੇਖ ਲੈ, ਜਾਣਾ ਨਹੀਂ ਮੰਨਦੀ ਹੈਗੀ।
ਉਹ ਜੇ ਛੋਟੀ ਵੀ ਜਾਊਗਾ ਨਾ, ਤੂੰ ਉਰੇ ਰਹਿ ਪਿਆ ਕਰੀ।
ਹਾਂ, ਮੈਂ ਹੁਣ ਨਹੀਂ ਇਹਨੇ ਜਾਂਦੀ ਹੈਗੀ।
ਠੀਕ ਆ।
ਹੁਣ ਤਾਂ ਬਸ ਕਹਿੰਦੀ ਮੈਂ ਜਾਣਾ, ਜਾ ਕੇ ਜਦੇ ਮੁੜੇ ਆਉਣਾ। ਚਲੋ ਜੀ, ਨਾਲੇ ਸਾਡੀਆਂ ਗੱਲਾਂ ਬਾਤਾਂ ਚੱਲਦੀਆਂ ਏ, ਨਾਲੇ ਇੱਧਰ ਚਾਚੀ ਜੀ ਉਹਨੀ ਚੁੱਲ੍ਹਾ ਪਾਉਨੇ ਆ। ਕੱਲ ਚਾਚੀ ਜੀ ਉਹਨੇ ਕਹਿੰਦੇ ਵੀ ਮੇਰਾ ਦਿਲ ਬਹੁਤ ਲੱਗਿਆ ਤੁਹਾਡੇ ਕੋਲ।
ਤਾਂ ਹੀ ਮੈਂ ਰੋਜ਼ ਆ ਜਾਂਦੀ ਹਾਂ।
ਚਾਚੀ ਜੀ ਉਹਨੇ ਸਾਡੇ ਕੋਲ ਤਿੰਨ ਚਾਰ ਦਿਨ ਹੋ ਗਏ, ਰੋਜ਼ ਡੇਲੀ ਆਉਨੇ ਆ।
पूरी अपना बाहर है।
ਮੈਂ ਤਾਂ ਕਹਿੰਦੀ
ਉੱਤੇ ਮਸ਼ੀਨ ਕੋਲ ਪਈ ਹੋਣੀ ਤੂੜੀ, ਚੱਕ ਲਿਆ, ਥੈਲੇ 'ਚ ਪਾ ਲਿਆ, ਜਾ ਕੇ ਜਾ।
ਮੈਂ ਤਾਂ ਕਹਿੰਦੀ ਅੱਜ ਵੀ ਸਾੜੀ ਲਾ ਲਾਂਗੀ।
लगा दीजिए, हम तुरी ला दे रहे काम अधूरा मत छोड़िए।
ਇਹ ਚਾਚੀ ਕਹਿੰਦੀ, ਗੱਲ ਤਾਂ ਸੁਣ, ਚਾਚੀ ਕਹਿੰਦੀ ਮੈਂ ਚੁੱਲ੍ਹੇ ਬਣਾਉਣ ਆਈ ਆ ਵੀ ਲਾਲ ਸਾੜੀ ਪਾ ਕੇ ਆ।
पूरा को लगा दीजिए, हम तुरी लेकर आए।
ਨਹੀਂ ਸਾਡੇ।
अधूरा काम मत छोड़िए, नहीं तो फिर इसका कहना शाम को आएगा।
ਕਹਿੰਦੀ ਚੁੱਲ੍ਹੇ ਦਾ ਕੰਮ ਪੂਰਾ ਕਰਕੇ ਜਾਈ, ਕਹਿੰਦੀ ਫੇਰ ਤੂੰ ਸ਼ਾਮ ਕੋ ਆਤੀ ਹੈ।
ਅੱਛਾ,
ਹਾਏ ਰੱਬਾ।
ਕੱਲ੍ਹ ਸਾਜਰੇ ਆ ਜਾਊ ਫਿਰ ਮੈਂ।
ਅੱਜ ਸਵੇਰ ਦੀ ਗੇਟ ਖੋਲ ਕੇ ਦੇਖਦੀ ਆ। ਕਹਿੰਦੀ ਮੈਂ ਚਾਚੀ ਕੋ ਕੱਲ ਕਿਹਾ ਤਾਂ ਵੀ ਸਾਜਰੇ ਆਨਾ, ਹਮ ਰੋਟੀ ਕਹਾਂ ਪਕਾਏਂਗੇ।
ਹਾਂ। ਹਾਂ।
ਆਹੋ, ਜਿਹੜਾ ਰੱਖਿਆ ਪਰਲੇ।
ਚਲੋ ਸਭ ਗੁੱਸਾ ਨਹੀਂ ਕਰਦੀ ਵਿਚਾਰੀ।
ਨਾ, ਗੁੱਸਾ ਨਹੀਂ ਕਰਦੀ ਬਿਲਕੁਲ ਵੀ।
ਹੂੰ।
ਅੱਜ ਅਸੀਂ ਰਿਸ਼ਤੇਦਾਰੀ ਵਿੱਚ ਚਲੇ ਗਏ, ਕਹਿੰਦੀ ਤੁਸੀਂ ਮੈਨੂੰ ਨਾਲ ਨਹੀਂ ਲੈ ਕੇ ਗਏ ਹੈਗੇ।
ਹਾਂ। ਮੈਂ ਪੁੱਛਿਆ।
ਚਾਚੀ ਨੇ ਪੁੱਠਾ ਕੰਮ ਕਰਤਾ।
क्यों?
ਕਹਿੰਦੀ ਬਹੂ ਗਈ ਹੋਈ, ਮੈਂ ਪਿੱਛੇ ਤੇ ਕਾਰਵਾਈ ਕਰ ਦਵਾਂ।
सीधा नहीं हुआ होगा।
ਸਿੱਧਾ ਹੀ ਸੀਗਾ, ਤੈਂ ਕਿਹੜਾ ਮੈਨੂੰ ਦੱਸਿਆ ਵੀ ਤੋੜੀ ਨਾ ਇਹ।
जी।
ਚਾਚੀ, ਬਹੂ ਨੇ ਬੜੀ ਰੰਗਰੂਟੀ ਪਾਸ ਕੀਤੀ ਹੋਈ ਹੈ, ਇਹਨੂੰ ਪੁੱਛ ਕੇ ਚੁੱਲ੍ਹਾ ਪਾਉਣਾ ਹੈ।
तुरी नहीं, भूसा दे दो। उधर भी ईटा लगेगा।
ਕਿੱਧਰ?
उधर।
ਹਾਂ, ਉੱਥੇ ਲਾ।
हाँ।
अब हुआ है।
ਇੱਥੇ ਕੁ ਰੱਖ ਲਾਂਗੇ ਤੁਸੀਂ ਨਾ।
ਹਾਂਜੀ, ਇੱਥੇ ਠੀਕ ਹੈ ਚਾਚੀ।
ਹੂੰ।
इधर से आग पड़ेगा, उधर सेक लगेगा।
ਹਾਂ, ਕੋਈ ਦਾਲ ਸਬਜ਼ੀ ਗਰਮ ਕਰਨੀ ਹੋਵੇ।
ਕਈ ਵਾਰ ਪਾਣੀ ਉਹ ਰੱਖਦੇ, ਪਾਣੀ ਹੋ ਜਾਂਦਾ ਗਰਮ।
ਦਾਲ ਸਬਜ਼ੀ ਪਾਉਣ ਨੂੰ। ਸਾਰੇ ਪਾਸੇ ਗੋਲ ਆ?
उधर मिट्टी नहीं लगाना।
ਨਹੀਂ, ਕਿੱਧਰ ਉਧਰ?
हाँ, वो दो ईटा का
ਹਾਂ, ਉਹ ਫਿਰ ਲਾਵਾਂਗੇ ਦੇਖ ਕੇ ਆਪਾਂ।
इधर तो नीमी है।
ਹੂੰ।
ये देखो।
ਨੀਵਾਂ ਹੋ ਗਿਆ।
हाँ, फिर इधर भी नीमा है,
ਹੂੰ, ਤਾਂ ਹੀ ਫਿਰ ਲਾ ਲਈ। ਹਾਂ, ਕੁੜੀ ਨੂੰ ਪਤਾ ਲੱਗ ਗਿਆ।
इधर भी नीमा है।
ਇਹ ਜਿਹੜਾ ਇੱਟਾਂ ਵਾਲਾ ਹੁੰਦਾ ਚਾਚੀ ਚੁੱਲ੍ਹਾ, ਫਿਰ ਇਹਦਾ ਸੀਮੈਂਟ ਵਾਂਗੂ ਬਣ ਜਾਂਦਾ।
ਹਾਂ, ਲੋਟ ਆ ਜਾਂਦਾ ਭਾਈ, ਇਹ ਚੱਲ ਚਿੜਕਦਾ ਨਹੀਂ ਹੈਗਾ। ਹੋ ਗਿਆ। ਹੂੰ।
नहीं नहीं हुआ, इधर लगेगा मिट्टी। आलू नहीं खाना है तो मेरा घर में आलू ही मिलेगा।
ਨਾ, ਆਲੂ ਨੀ ਮੈਂ ਖਾਣੀ, ਸਵੇਰੇ ਉੱਠ ਵੀ ਨਹੀਂ ਹੋਣਾ ਆਲੂ ਖਾ ਕੇ।
हैं?
ਉੱਠ ਵੀ ਨਹੀਂ ਹੋਣਾ ਸਵੇਰ ਨੂੰ ਆਲੂ ਖਾ ਕੇ।
ਇਹ ਆਲੂ ਨਹੀਂ ਪੰਜਾਬ ਮੇ ਖਾਤੇ।
ਇਹ ਚਾਚੀ ਤੈਨੂੰ ਧਮਕੀ ਦੇ ਲੈ ਕਿੱਡੀ ਦੇਤੀ, ਕਹਿੰਦੀ ਮੇਰੇ ਘਰ ਮੈਂ ਤੈਨੂੰ ਆਲੂ ਹੀ ਮਿਲਣਗੇ। ਮਟਰ ਪਨੀਰ ਦੀ ਸਬਜ਼ੀ ਬਣਾ, ਚਾਚੀ ਆਈ ਇੰਨੀ ਦੂਰ ਤੇ।
ਹਾਂ,
ਨਾਲ ਖੀਰ ਖੂਰ ਬਣਾ, ਕੜਾਹ ਬਣਾ।
ਚਿੱਟੇ ਚਣੇ ਬਣਾ।
ਹਾਂ, ਪੂਰੀਆਂ ਬਣਾ ਚਾਚੀ ਵਾਸਤੇ।
ਠੀਕ ਹੈ। ਹੂੰ।
ਵੀਹ ਰੁਪਏ ਦੇਣਗੇ ਜੀ।
और तो कल मिट्टी लगेगा तो बराबर हो जाएगा, वो नीचे दब रहा है।
ਹੂੰ, ਉਹਨੇ ਦੱਸਿਆ ਹੋਣਾ ਵੀ ਇਹੋ ਜਿਹਾ ਮੁੰਡਾ ਆਊਗਾ।
ਉਹ ਕਰਦੇ ਚਾਚੀ, ਹੇਠਾਂ ਸਪੋਰਟ ਦੇ ਦੇ,
ਲੈ, ਲੈ ਰੇਖਾ, ਪਲੈਂਟ ਲਾ ਦੇਣਾ ਕੱਲ੍ਹ ਵਾਂਗੂ।
ਲੈਂਟਰ ਲਾ ਦੇ ਚਾਚੀ। ਇਹ ਚਾਚੀ ਹੁਣ ਹੋਰ ਕੰਮ ਸਿੱਖ ਗਈ ਚਾਚੀ ਨਾ, ਜੀਜਾ ਦਾ ਲੈਂਟਰ ਲਾ ਦਿੰਦੀ ਆ।
हाँ, हो गया।
ਫਾਰਮ ਲਾ ਦਿੰਦੇ ਆਪਾਂ।
ਹਾਏ ਹਾਏ।
ਕਿਉਂ ਵੀ ਰੇਖਾ? ਅੱਛਾ, ਹਾਂ।
ਅਸੀਂ ਉੱਪਰ ਕਹਿਣਾ ਵੀ ਲੈਂਟਰ ਵਾਲੇ ਚੁੱਲ੍ਹੇ ਲ- ਪਾਉਣ ਲਈ ਸੰਪਰਕ ਕਰੋ ਚਾਚੀ ਨੂੰ।
ਹਾਂ ਹਾਂ।
ਨਾਲ ਇੱਕ ਬੋਡੀਗਾਰਡ ਵੀ ਰੱਖਿਆ ਹੋਇਆ ਚਾਚੀ ਨੇ।
ਇਹ ਅਸੀਂ ਨਵੀਂ ਸਕੀਮ ਸਕੀਮ ਕੱਢੀ ਹੈ ਭਾਈ।
ਨਵੀਂ ਸਕੀਮ ਹੈ।
ਹੂੰ।
मटका हंडी भी ले जाना।
ਫਿਰ ਇੰਨੇ ਵਿੱਚ ਚੱਕ ਨਹੀਂ ਹੋਣਾ।
फिर आपको घर में छोड़ कर आना है।
ਹਾਂ।
चलिए फिर घर में चलेगी, फिर ये आप ले जाइएगा।
अच्छा, कल को फिर मैं लेना आएगी।
नहीं, इसको नहीं, हम कल लेने आएगा, आपको बुलाने आएगा।
ठीक है। अच्छा सूट साड़ी ला के आई।
हाँ हाँ, साड़ी लेकर के आएगा आपका पास।
हम्म।
हम छोड़ कर आते।
ठीक है बिल।
वो हांडी भी नहीं ले जाना, टुट्टी छोटू को?
ਛੋਟੂ को भेज।
ठीक है, उसको हाथ में भेज।
ਚਲੋ ਜੀ, ਇੱਧਰ ਆਪਾਂ ਨੇ ਨਾ ਪਰਦੇ ਧੋ ਕੇ ਨਾ ਸੁੱਕਣੇ ਪਾ ਦਿੱਤੇ ਨੇ ਤੇ ਪਰਦੇ ਆਪਣੇ ਬਹੁਤ ਵਧੀਆ ਸੁੱਕ ਕੇ ਤਿਆਰ ਹੋ ਗਏ ਨੇ। ਬਸ ਥੋੜੇ ਕੁ ਟਾਈਮ ਤੱਕ ਨਾ ਹੁਣ ਆਪਾਂ ਇਹਨੂੰ ਨਾਲ ਦੀ ਨਾਲ ਟੰਗ ਦੇਣੇ ਨੇ। ਤੇ ਇੱਧਰ ਆਪਣੇ ਇੱਕ ਪਾਸੇ ਚੱਲਦੀ ਆ ਮਸ਼ੀਨ ਤੇ ਬਸ ਥੋੜੇ ਜਿਹੇ ਰਹਿ ਗਏ ਨੇ। ਦੇਖੋ ਜੀ, ਰੇਖਾ ਰਾਣੀ ਨੇ ਕੀ ਕੰਮ ਕੀਤਾ ਹੋਇਆ ਨਾ, ਮੰਜਾ ਹੀ ਡਾਹ ਲਿਆ। ਕਹਿੰਦੀ ਦੀਦੀ ਮੰਜੇ ਨਾਲ ਸੌਖਾ ਕੰਮ ਹੋ ਜਾਂਦਾ ਹੈ, ਨਾਲੇ ਤਾਂ ਪਾਣੀ ਨੁੱਚੜ ਜਾਂਦਾ ਹੈ। ਮੈਂ ਕਿਹਾ ਇਹ ਵੀ ਤੇਰਾ ਤਰੀਕਾ ਵਧੀਆ ਹੈ। ਉਹਨੂੰ ਬਾਅਦ ਵਿੱਚ ਤੇ ਕੱਢ ਲਾਂਗੇ ਇਕੱਲੇ ਨੂੰ। ਦੇਖੋ ਜੀ, ਇੱਧਰ ਨਾ ਦੀਵਾਲੀ ਦੀਆਂ ਸਫਾਈਆਂ ਦਾ ਨਾ ਕੰਮ ਪੂਰੇ ਐਨ ਜੋਰਾਂ ਸ਼ੋਰਾਂ ਤੇ ਚੱਲਦੇ ਆ, ਕੱਪੜਿਆਂ ਦੀ ਚੱਲਦੀ ਆ ਧੋਆ ਧੋਆਈ। ਤੇ ਅਸੀਂ ਪਹਿਲਾਂ ਸਵੇਰੇ ਸਵੇਰੇ ਦਾ ਕਰਦੇ ਆ ਝਾੜ ਝੜਾਈ ਦਾ ਕੰਮ, ਉਸ ਤੋਂ ਬਾਅਦ ਨਾ ਫੇਰ ਜਦ ਤੱਕ ਕੰਮ ਨਿਬੜ ਜਾਂਦਾ ਨਾ, ਫੇਰ ਅਸੀਂ ਲੱਗ ਜਾਂਦੇ ਆ ਕੱਪੜੇ ਧੋਣ। ਚੱਲ ਫੇਰ ਬਾਅਦ ਵਿੱਚ ਤਾਂ ਕੱਪੜੇ ਸੁੱਕ ਜਾਂਦੇ ਆ, ਫੇਰ ਅਸੀਂ ਝਾੜ ਚੜਾਈ ਨੂੰ ਲੱਗ ਜਾਂਦੇ ਆ, ਉਸ ਤੇ ਮਗਰੋਂ ਫੇਰ ਪਰਦੇ ਟੰਗਦੇ ਆ। ਸਾਡਾ ਇਸ ਤਰ੍ਹਾਂ ਦਾ ਕੰਮ ਚੱਲਦਾ ਏ। ਫੇਰ ਵਿੱਚ ਨੂੰ ਲਾਈਟ ਭੱਜ ਜਾਂਦੀ ਹੈ, ਫੇਰ ਕੰਮ ਰੁਕ ਜਾਂਦਾ ਏ, ਫੇਰ ਸਫਾਈਆਂ ਨੂੰ ਲੱਗ ਜਾਂਦੇ ਆ। ਫਿਰ ਇੰਨੇ ਨੂੰ ਚਾਚੀ ਜੀ ਹੋਣੀ ਆ ਜਾਂਦੇ, ਚਾਚੀ ਜੀ ਹੋਣੀ ਚੁੱਲ੍ਹਾ ਬਣਾਉਣ ਲੱਗ ਜਾਂਦੇ ਆ, ਫੇਰ ਉਹਨਾਂ ਕੋਲ ਬਹਿ ਕੇ ਗੱਲਾਂ ਬਾਤਾਂ ਲੱਗ ਜਾਂਦੇ ਕਰਨ। ਬਸ ਇਸ ਤਰ੍ਹਾਂ ਇਸ ਤਰੀਕੇ ਨਾਲ ਸਾਡਾ ਕੰਮ ਚੱਲਦਾ ਏ। ਕਾਲਾ ਪਾਣੀ ਤਾਂ ਹੋਣਾ ਹੀ ਆ ਫਿਰ, ਕੱਪੜੇ ਵੀ ਬਹੁਤ ਜ਼ਿਆਦਾ ਖਰਾਬ ਨਿਕਲੇ ਆ। ਆਹ ਮਸ਼ੀਨ ਲੋਟ ਆ ਕੱਪੜੇ ਧੋਣੇ ਨੂੰ, ਅੰਦਰ ਵਾਲੀ ਨਹੀਂ ਹੈਗੀ ਇੰਨੀ ਲੋਟ ਕੱਪੜੇ ਧੋਣ ਨੂੰ ਮਸ਼ੀਨ।
अंदर वाला में कैसे?
ਅੰਦਰ ਵਾਲੀ ਦਾ ਸਿਸਟਮ ਹੋਰ ਹੈ, ਉਹ ਆਪਣੇ ਆਪ ਚੱਲ ਕੇ ਨਾ ਪਾਣੀ ਕੱਢ ਦਿੰਦੀ। ਇਹਦੇ ਵਿੱਚ ਤਾਂ ਹੁਣ ਜਿੰਨੇ ਮਰਜ਼ੀ ਕੱਪੜੇ ਪਾਈ ਜਾਓ, ਬਾਰ-ਬਾਰ ਪਾਈ ਜਾਓ, ਚਾਹੇ ਸ਼ਾਮ ਤੱਕ ਹੋਰ ਪਾਈ ਜਾਓ, ਨਹੀਂ ਉਹਦਾ ਸਿਸਟਮ ਹੋਰ ਹੈ। ਤਰ੍ਹਾਂ ਸਫਾਈ ਕਰ ਦਿੱਤੀ ਹੈ ਤੇ ਸੋਫੇ ਵਗੈਰਿਆਂ ਦੇ ਨਾ ਆਪਾਂ ਕੱਪੜੇ ਧੋ ਦਿੱਤੇ ਨੇ ਤੇ ਪਰਦੇ ਵੀ ਧੋ ਦਿੱਤੇ ਨੇ, ਐ ਚੰਗੀ ਤਰ੍ਹਾਂ ਸੁੱਕ ਗਏ ਨੇ। ਦੇਖੋ ਜੀ, ਇਹ ਨਾਲ ਦੀ ਨਾਲ ਕੱਪੜੇ ਵਿਛਾ ਦੇਵੇ ਨਾ, ਫਿਰ ਬਹੁਤ ਜ਼ਿਆਦਾ ਨਾ ਖਲਾਰਾ ਨਹੀਂ ਪੈਂਦਾ ਹੈਗਾ ਤੇ ਨਾਲੇ ਆਪਣੀ ਜਗ੍ਹਾ ਤੇ ਨਾ ਸਮਾਨ ਫਿੱਟ ਹੋ ਜਵੇ ਨਾ, ਉਹਦੇ ਵਰਗੀ ਰੀਸ ਨਹੀਂ ਹੈਗੀ। ਆ ਜਾ ਵੀ ਰੇਖਾ ਰਾਣੀ, ਪਹਿਲਾਂ ਆਪਾਂ ਸੋਫਿਆਂ ਦਾ ਕੰਮ ਨਿਬੇੜ ਦਈਏ। ਦੇਖੋ ਜੀ, ਇੰਨਾ ਜ਼ਿਆਦਾ ਨਾ ਸਾਡਾ ਅੱਜ ਦਿਮਾਗ ਘੁੰਮ ਗਿਆ ਨਾ ਕੰਮ ਕਰਨ ਲੱਗਿਆਂ ਦਾ। ਪਹਿਲਾਂ ਤਾਂ ਪਹਿਲਾਂ ਤਾਂ ਕਹਿੰਦੇ ਵੀ ਚਲੋ ਰਿਸ਼ਤੇਦਾਰੀ ਵਿੱਚ ਨੂੰ ਚੱਲੀਏ, ਤੇ ਸਵੇਰੇ ਸਵੇਰੇ ਸਾਢੇ ਕੁ ਦਸ ਵਜੇ ਅਸੀਂ ਰਿਸ਼ਤੇਦਾਰੀ ਵਿੱਚ ਚਲੇ ਗਏ। ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਨਾ ਇੱਕ ਕੁੜੀ ਨੇ ਕ- ਕੈਨੇਡਾ ਜਾਣਾ ਹੈ। ਦੇਖੋ ਜੀ, ਅਸੀਂ ਕੀ ਕਰਿਆ ਨਾ, ਸਾਰੇ ਕਵਰ ਧੋਤੇ ਨੇ, ਇੱਕ ਸੋਫੇ ਦਾ ਕਵਰ ਇਸ ਤਰ੍ਹਾਂ ਹੀ ਵਿਛਿਆ ਹੋਇਆ ਹੀ ਰਹਿ ਗਿਆ। ਚੱਲ ਹੁਣ ਇਹਨੂੰ ਕੱਲ੍ਹ ਨੂੰ ਧੋਵਾਂਗੇ।
इसमें भी ये वाला हीरा मोती चमका है।
ਕਿਹੜੇ?
जिस हिसाब से ये जो बना है डिजाइन।
ਇਹ ਤਾਂ ਤਾਗੇ ਨਾਲ ਉਹ ਟੋਪੇ ਭਰੇ ਹੋਏ ਆ।
निकल जाता है।
ਚੱਲ।
ਚਮਕ ਕੇ ਆਏ ਕੱਪੜੇ। ਉੱਪਰ ਵਿਛਾ ਦੇ ਪਹਿਲਾਂ, ਉੱਪਰਲਾ ਵਿਛਾ ਦੇ ਐ ਚੰਗੀ ਤਰ੍ਹਾਂ ਕਰਦੇ ਹੇਠਾਂ ਨੂੰ ਵੀ। ਇਹਨਾਂ ਚੋਂ ਵੀ ਨਾ ਅੱਜ ਬਹੁਤ ਜ਼ਿਆਦਾ ਮਿੱਟੀ ਨਿਕਲੀ ਹੈ। ਚਮਕ ਗਏ ਸੋਫੇ ਵੀ। ਚੱਕ ਲਿਆ ਫਟਾਫਟ ਹੁਣ। ਗੱਦੀਆਂ ਦੇ ਕਵਰ ਤਾਂ ਨਹੀਂ ਹਲੇ ਸੁੱਕੇ ਹੋਣੇ?
सूख गया वो तो। वो लाया कि नहीं पता नहीं।
ਲਿਆ ਚੱਕ ਲਿਆ ਜਿਹੜੇ ਹੈਗੇ। ਆਹ ਸੋਫਾ ਵਿਚਾਰਾ ਅੱਜ ਇਕਣੇ ਰਹਿ ਗਿਆ।
उसको हम कल ठीक कर देंगे।
ਚੱਲ ਕੋਈ ਨਾ, ਕੱਲ ਨੂੰ ਧੋ ਦਾਂਗੇ ਉਹਨੂੰ।
आज खराब है, कल ठीक हो जाएगा।
ਇਹਦਾ ਰੰਗ ਦੇਖ ਲੈ, ਇੰਨਾ ਵਧੀਆ ਨਿਕਲਿਆ ਨਾ। ਖੰਨੇ ਤੋਂ ਲਿਆਈ ਤੀ ਇਹ ਮੈਂ, ਬਿਲਕੁਲ ਵੀ ਰੰਗ ਦਾ ਫਰਕ ਨਹੀਂ ਪਿਆ ਹੈਗਾ, ਉਹੀ ਜਿਹਾ ਹੀ ਰੰਗ। ਸਗੋਂ ਜਿਉਂ ਜਿਉਂ ਧੋਨੇ ਆ ਨਾ, ਰੰਗ ਸਗੋਂ ਗੂੜਾ ਹੁੰਦਾ ਏ।
वो वो सोफा का कपड़ा जो खरीद के जो आया था उस दिन काटा था, वो कब बिछाएगा?
ਹੂੰ ਉਹ ਨਹੀਂ ਹਲੇ ਵਿਛਾਉਣਾ ਹੈਗਾ। ਹਲੇ ਤਾਂ ਜੀਰੀਆਂ ਦੇ ਇੰਨੀ ਜ਼ਿਆਦਾ ਗਰਦ ਜੀ ਪੈਣੀ ਆ ਨਾ, ਬਾਅਦ ਵਿੱਚ ਤੇ ਵਿਛਾਵਾਂਗੇ। ਹਲੇ ਇਹਨਾਂ ਦੇ ਕਵਰ ਵੀ ਚਾੜਨੇ ਆ। ਲਿਆ ਇੱਧਰਲੇ ਪਾਸੇ ਵਾਲਾ ਚੱਕ ਲੈ ਫਟਾਫਟ। ਸਭ ਨਿਗਾਹ ਰੱਖਦੀ ਆ, ਕੌਣ ਸਾ ਕੱਪੜਾ ਕਦ ਵਿਛਾਉਣਾ ਹੈ, ਕੌਣ ਸਾ ਸੂਟ ਕਦ ਪਾਉਣਾ ਹੈ।
हम्म।
ਕਸ ਸਾਰੀ ਦਿਹਾੜੀ ਤੂੰ ਆਹੀ ਇੱਕ ਕੰਮ ਤੇ ਲੱਗੀ ਰਹਿੰਦੀ ਹੈ। ਇਹ ਅੱਜ ਉਹ ਕੁੜੀ ਬਹੁਤ ਰੋਈ, ਜਿਹੜੀ ਕੁੜੀ ਨੇ ਕੈਨੇਡਾ ਜਾਣਾ ਨਾ, ਹੈ ਗਲ ਨੂੰ ਜੱਫੀ ਪਾ ਕੇ ਰੋਈ ਜੈਸਮੀਨ।
हम्म।
ਮੈਂ ਕਿਹਾ ਤੂੰ ਰੋ ਨਾ, ਵੀ ਹੁਣ ਚੱਲ ਕੋਈ ਨਾ, ਵੀ ਤੈਂ ਸਟੱਡੀ ਕਰਨ ਜਾਣਾ ਨਾ ਪਰਦੇਸਾਂ ਦੇ ਵਿੱਚ, ਵੀ ਦਿਲ ਲਾ ਕੇ ਰਹੀਂ। ਕਹਿੰਦੀ ਭੂਆ ਜੀ, ਮੇਰਾ ਨਾ ਫੈਮਿਲੀ ਦੇ ਵਿੱਚੋਂ ਜਾਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ। ਮੈਂ ਕਿਹਾ ਚੱਲ ਕੋਈ ਨਾ, ਹੁਣ ਜਾਣਾ ਹੀ ਪੈਣਾ, ਕੀ ਗੱਲ ਹੈ, ਹੁਣ ਮਜਬੂਰੀਆਂ ਹੁੰਦੀਆਂ ਨਾ।
देखिए।
ਕਹਿੰਦੀ ਭੂਆ ਜੀ ਬਹੁਤ ਵਧੀਆ ਲੱਗਿਆ ਤੁਸੀਂ ਆਏ। ਕਹਿੰਦੀ ਮੈਨੂੰ ਤਾਂ ਐਂ ਲੱਗਦਾ ਤਾ ਵੀ ਭੂਆ ਜੀ ਨੇ ਆਉਣਾ ਨਹੀਂ ਹੈਗਾ। ਮੈਂ ਕਿਹਾ ਨਹੀਂ, ਅਸੀਂ ਵੀ ਨਾ, ਮੈਂ ਕਿਹਾ ਕੰਮ ਧੰਦਾ ਛੱਡ ਕੇ ਨਾ, ਮੈਂ ਕਿਹਾ ਵੀ ਆਉ- ਅੱਜ ਜਾਣਾ ਜ਼ਰੂਰ ਹੈ, ਮਿਲ ਕੇ ਆਉਣਾ ਹੈ, ਵੀ ਕਿ ਸਾਡੀ ਧੀ ਨੇ ਪ੍ਰਦੇਸਾਂ ਨੂੰ ਜਾਣਾ ਨਾ, ਵੀ ਸਾਡਾ ਵੀ ਫਰਜ਼ ਹੈ ਵੀ ਨਾਲੇ ਉਹਨੂੰ ਮਿਲ ਕੇ ਆਈਏ, ਨਾਲੇ ਸ਼ਗਨ ਦੇ ਕੇ ਆਈਏ। ਚਲੋ ਜੀ, ਫਿਰ ਅਸੀਂ ਸਵੇਰੇ ਸਵੇਰੇ ਸਾਜਰੇ ਚਲੇ ਗਏ ਪਿੱਛੇ ਤੇ ਫਿਰ ਰੇਖਾ ਰਾਣੀ ਨੇ ਕੰਮ ਸੰਭਾਲ ਲਿਆ। ਤਾਂ ਅਸੀਂ ਵੀਡੀਓ ਨਹੀਂ ਬਣਾਈ ਹੈਗੀ। ਉੱਥੇ ਨਾ ਕਾਫੀ ਜ਼ਿਆਦਾ ਰਿਸ਼ਤੇਦਾਰ ਆਏ ਹੋਏ ਤੇ ਫਿਰ ਜਦੋਂ ਵੀਡੀਓ ਬਣਾਉਣ ਲੱਗ ਜਾਏ ਨਾ, ਫਿਰ ਗੱਲਬਾਤ ਨਹੀਂ ਇੰਨੀ ਹੁੰਦੀ ਹੈਗੀ। ਇਹਦੇ ਕਰਕੇ ਨਾ ਆਪਾਂ ਨੇ ਫਿਰ ਕੈਮਰਾ ਔਨ ਨਹੀਂ ਕੀਤਾ ਹੈਗਾ। ਚੱਲ ਇਸ ਤਰ੍ਹਾਂ ਹੀ ਆਪਣੀ ਭਤੀਜੀ ਨੂੰ ਮਿਲ ਕੇ ਆਏ ਆ। ਚੱਲ ਵਿਚਾਰੀ ਨਾ ਖੁਸ਼ੀਆਂ ਮਾਣੇ ਉੱਥੇ ਜਾ ਕੇ, ਆਪਣੀ ਸਟੱਡੀ ਕਰੇ, ਦਿਲ ਲਾ ਕੇ ਰਹੇ। ਚਲੋ ਜੀ, ਆਹੀ ਸਾਡਾ ਆਸ਼ੀਰਵਾਦ ਆ। ਚੱਲ ਰੱਖਦੇ ਹਾਂ ਗੱਦੀਆਂ ਸਾਰੀਆਂ। ਚੱਲ ਹੁਣ ਆਪਾਂ ਪਰਦੇ ਟੰਗ ਦਈਏ। ਤੈਂ ਤਾਂ ਨਹੀਂ ਜਾਣਾ ਕੈਨੇਡਾ ਨੂੰ?
ना ना ना, हम ठीक है इंडिया।
ਇਹ ਵੀ ਤਾਂ ਇੱਥੇ ਹੀ ਕੈਨੇਡਾ ਏ। ਦੇਖ ਲੈ ਤੇ ਜਾਣਾ ਕੈਨੇਡਾ ਭੇਜ ਦਿੰਨੇ ਆ।
ना ना।
ਕਿਉਂ? ਜਹਾਜ਼ ਦੀ ਸਵਾਰੀ ਕਰ ਲੈ ਜੇ ਕਰਨੀ ਆ।
नहीं, हमको नहीं करना है, हम इधर ही ठीक है।
ਕਿਉਂ, ਤੇਰੇ ਪੰਜਾਬ ਹੀ ਵਧੀਆ ਲੱਗਦਾ?
हाँ।
ਪਹਿਲਾਂ ਤਾਂ ਐਂ ਕਰ, ਪਰਲੇ ਪਾਸੇ ਵਾਲੇ ਕਮਰੇ ਵਾਲੇ ਕੱਢ ਪਹਿਲਾਂ। ਲੈ ਮੇਰੇ ਕੋਲ ਫੜਾ ਦੇ ਸਾਰੇ ਇਕੱਠੇ ਕਰਕੇ।
हो गया।
ਉੱਥੇ ਹੀ ਜਾ ਕੇ ਕਰਾਂਗੇ, ਬੈਗ ਚ ਪਾਵਾਂਗੇ ਹੁਣ ਫਟਾਫਟ।
कर ली है।
ਚਲੋ ਜੀ, ਅਸੀਂ ਪਹਿਲਾਂ ਪਹੁੰਚ ਜਾਈਏ ਕਮਰੇ 'ਚ ਪਹਾੜ ਤੇ।
हम चलेगा
ਹਾਂ, ਸੁੰਦਰੀ ਰਾਣੀ ਹੈ, ਸੁੰਦਰੀ ਰਾਣੀ।
और ही तो है नहीं।
ਇਹ ਤੂੰ ਤਾਂ ਇਹ ਟਾਕੀ ਪਰੇ ਚੜ ਜਾਂਦੀ ਹੁੰਨੀ ਆ। ਉਤਾਰੋ, ਫੇਰ ਧੋਵੋ, ਫੇਰ ਟੰਗੋ। ਇਹ ਜਦ ਮੈਂ ਚਲੀ ਗਈ ਸੀ, ਤੈਨੂੰ ਪਿੱਛੇ ਤੇ ਔਖਾ ਤਾਂ ਨਹੀਂ ਲੱਗਿਆ?
नहीं।
ਮੈਨੂੰ ਪਤਾ ਤਾਂ ਕਹਿੰਦੀ ਸੀ ਮੇਰੀ ਭਾਬੀ, ਕਹਿੰਦੀ ਰੇਖਾ ਰਾਣੀ ਨੇ ਕੰਮ ਸਾਂਭ ਲੈਣਾ। ਮੈਂ ਕਿਹਾ ਮੈਨੂੰ ਕੋਈ ਟੈਨਸ਼ਨ ਹੀ ਨਹੀਂ ਹੈਗੀ, ਅੱਧਾ ਕੰਮ ਹੋ ਜਾਣਾ ਮੇਰੇ ਜਾਂਦੀ ਨੂੰ। ਲੈ ਪਾ ਦੇ ਫਟਾਫਟ।
पाँच ही जाएगा।
ਤੂੰ ਐਂ ਕਰ, ਦੋ ਛੱਡ ਕੇ ਨਾ ਖਿੜਕੀ ਦੇ ਨਾ, ਬਾਕੀ ਸਾਰੇ ਹੀ ਪਾ ਦੇ, ਉਹ ਪਰਲੇ ਪਾਸੇ ਤੱਕ ਹੋ ਜਾਣੇ ਆ।
दीदी आप गया है तो बताया नहीं है
ਕੀ?
कि रिश्तेदारी में जा रहे।
ਉਹ ਨਹੀਂ, ਥੋੜੀ ਜਿਹੀ ਜਲਦਬਾਜ਼ੀ ਦੀ, ਥੋੜੀ ਜਿਹੀ ਛੇਤੀ ਜਾਣਾ ਤਾਂ ਫਿਰ ਉਹਨੇ ਪਰਸੋਂ ਨੂੰ ਤਾਂ ਚਲੇ ਜਾਣਾ। ਕੱਲ ਨੂੰ ਕਿਸੇ ਰਿਸ਼ਤੇਦਾਰ ਨੇ ਨਹੀਂ ਆਉਣਾ ਹੈਗਾ, ਕਹਿੰਦੇ ਕੁੜੀ ਨੇ ਰੈਸਟ ਕਰਨੀ ਹੈ, ਫਿਰ ਫਿਰ ਸਫ਼ਰ ਵੀ ਕਰਨਾ ਨਾ ਪਲੇਨ ਦਾ, ਉਹਦੇ ਕਰਕੇ ਫਿਰ ਅਸੀਂ ਛੇਤੀ ਤੋਂ ਛੇਤੀ ਚਲੇ ਗਏ।
हम्म,
ਕਿਉਂ, ਤੈਂ ਕੀ ਕਰਨਾ ਤਾ?
हम भी जाके आना था।
ਤੂੰ
पर्दा उल्टा नहीं हो गया?
ਤੂੰ ਨਾਲੇ ਰਿਹਾ ਕਰ ਸੱਗੀ ਨਾਲ ਪਰਾਂਦਾ ਹੈ। ਤੂੰ ਅਕਸਰ ਨੂੰ ਤੈਨੂੰ ਆਈ ਨਹੀਂ ਪਤਾ ਵੀ ਦੀਵਾਲੀ ਦਾ ਕੰਮ ਹੋਇਆ ਵਾ।
पर्दा उल्टा हो गया।
ਠੀਕ ਹੈ, ਪੜਦਾ ਠੀਕ ਹੈ।
उल्टा।
ਖਿੜਕੀ ਖੋਲ ਲੈ, ਖਿੜਕੀ ਖਿੜਕੀ ਖੋਲ ਪਹਿਲਾਂ। ਪੈਰ ਤਾਂ ਜੀ ਉਹਨਾਂ ਨੇ ਨਾ ਬਹੁਤ ਸੋਹਣੇ ਚੁੱਲ੍ਹੇ ਬਣਾਏ ਆ। ਦੋ ਚੁੱਲ੍ਹੇ ਇੱਧਰ ਬਣਾਏ ਨੇ ਤੇ ਦੋ ਚੁੱਲ੍ਹੇ ਬਣਾਏ ਨੇ ਵਿਹੜੇ ਵਿੱਚ, ਤੇ ਬਹੁਤ ਸੋਹਣੇ ਚੁੱਲ੍ਹੇ ਬਣਾਏ ਆ। ਚਲੋ ਜੀ, ਸਾਡੀ ਤਾਂ ਰੂਹ ਖੁਸ਼ ਹੋ ਗਈ ਹੈ। ਤੇ ਚਾਚੀ ਜੀ ਉਹਨਾਂ ਨੇ ਚੁੱਲ੍ਹੇ ਇੰਨੇ ਸੋਹਣੇ ਬਣਾਉਣੇ ਨਾ, ਸਪੈਸ਼ਲ ਅਸੀਂ ਨਾ ਚਾਚੀ ਜੀ ਉਹਨਾਂ ਨੂੰ ਬੁਲਾਇਆ ਹੈ ਵੀ ਸਾਡੇ ਚੁੱਲ੍ਹੇ ਪਾ ਕੇ ਜਾਓ। ਚਾਚੀ ਜੀ, ਤੁਹਾਨੂੰ ਚੁੱਲ੍ਹੇ ਪਾਉਣ ਦਾ ਸ਼ੌਂਕ ਕਦੋਂ ਤੋਂ ਆ?
ਪਹਿਲਾਂ ਤਾਂ ਹੀ ਆ ਮੈਨੂੰ।
ਅੱਛਾ, ਪਹਿਲਾਂ ਤੋਂ ਹੀ ਆ।
ਹਾਂ।
ਦੇਖੋ ਜੀ, ਇਹ ਬਹੁਤ ਜ਼ਿਆਦਾ ਕੰਮ ਕਰਦੇ ਆ ਚਾਚੀ ਜੀ ਹੋਣੀ। ਤੇ ਮੈਂ ਇੱਕ ਸੁਨੇਹਾ ਦਿੱਤਾ, ਚਾਚੀ ਜੀ ਹੋਣੀ ਜਦੇ ਪਹੁੰਚ। ਚਾਚੀ ਜੀ ਉਹਨਾਂ ਨਾਲ ਨਾ ਕਾਫੀ ਜ- ਪੁਰਾਣਾ ਪਿਆਰ ਆ। ਚਾਚੀ ਜੀ ਹੋਣੀ ਨਾ ਸਾਡੇ ਮੰਮੀ ਜੀ ਉਹਨਾਂ ਦੇ ਟਾਈਮ ਦੇ ਆਉਨੇ ਆ, ਤੇ ਹੁਣ ਵੀ ਜਦੋਂ ਬੁਲਾਉਣੇ ਨਾ ਜਦੇ ਪਹੁੰਚਦੇ ਆ। ਅਸੀਂ ਕਿਹਾ ਵੀ ਸਪੈਸ਼ਲ ਨਾ ਚਾਚੀ ਜੀ ਉਹਨਾਂ ਦੇ ਚੁੱਲ੍ਹੇ ਪਾਉਣੇ ਆ। ਇਹਨਾਂ ਦੇ ਚੁੱਲ੍ਹੇ ਪਾਏ ਵੇ ਨਾ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਆ।
ਸਾਨੂੰ ਵੀ ਪਿਆਰ ਆ ਭਾਈ ਜਵਾਕਾਂ ਦਾ, ਆਪਣੇ ਜਵਾਕਾਂ ਵਾਂਗਣ।
ਲਾਹੌਰ ਚਾਚੀ ਜੀ।
ਨਾਲੇ ਮਿਲ ਜਾਈਦਾ, ਹੱਸ ਹੁੱਸ ਜਾਈਦਾ, ਨਾਲੇ ਚੱਲ ਕੰਮ ਹੋ ਜਾਂਦਾ।
ਹਾਏ ਹਾਂ, ਨਾਲੇ ਆਏ ਆ, ਆਪਾਂ ਨੇ ਇੱਥੋਂ ਲੈ ਕੇ ਵੀ ਕੀ ਜਾਣਾ ਹੈ, ਬਸ ਆਹੀ ਪ੍ਰੇਮ ਮੁਹੱਬਤ ਹੈ ਬੰਦੇ ਨਾਲ।
ਹਾਂ। ਹਾਂ, ਇਹ
ਚਲੋ ਜੀ, ਹੁਣ ਬਹੁਤ ਵਧੀਆ ਲੱਗਿਆ। ਚਾਚੀ ਜੀ ਹੋਣੀ ਹੁਣ ਫੇਰ ਆਉਣਗੇ ਇੱਕ ਅੱਧੇ ਦਿਨ ਚ, ਕਹਿੰਦੇ ਫੇਰ ਅਸੀਂ ਨਾ ਇਹਦੇ ਉੱਪਰ ਨਾ ਕੀ ਮਿੱਟੀ ਫਿਰ ਕੇ ਜਾਣੀ ਕਿ ਵੀ ਉਹ ਗੋਹਾ ਮਿੱਟੀ, ਹਾਂ, ਤੇ ਲਿਪ ਲਿਪ ਜਾਣਗੇ, ਉਹ ਸਾਫ਼ ਸੁਥਰੇ ਜਿਹੇ ਹੋ ਜਾਣਗੇ।
ਗੋਹਾ ਮਿੱਟੀ ਫੇਰ ਕੇ ਪਰਵਾਹ ਫਿਰਦੀ ਫਿਰ।
ਉਸ ਤੇ ਮਗਰੋਂ ਫੇਰ ਆਪਾਂ ਇਹਦੇ ਉੱਪਰ ਨਾ ਮਿੱਠਾ ਭੋਜਨ ਬਣਾ ਕੇ ਨਾ ਫੇਰ ਚੁੱਲ੍ਹੇ ਦੀ ਸ਼ੁਰੂਆਤ ਕਰਾਂਗੇ। ਚਲੋ ਜੀ, ਹੁਣ ਆਪਾਂ ਚਾਚੀ ਜੀ ਉਹਨਾਂ ਨੂੰ ਛੱਡ ਕੇ ਆਵਾਂਗੇ ਸਪੈਸ਼ਲ, ਤਾਂ ਕਿ ਇਹ ਤੁਰ ਕੇ ਨਾ ਜਾਣ, ਇਹਨਾਂ ਦੀ ਸਿਹਤ ਥੋੜ੍ਹੀ ਜਿਹੀ ਢਿੱਲੀ ਰਹਿੰਦੀ ਹੈ ਨਾ। ਤੇ ਹੁਣ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ। ਹੁਣ ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।
चाची आप जा रहे हैं, आपका बिना दिल नहीं लगेगा। देखिए आपका गला हम ये हेलीकॉप्टर मंगा दिया।
ਐ ਤਾਂ ਮੇਰੀ ਸੇਵਾ ਕਰਦੇ ਨੇ ਪੂਰੀ, ਮੁੰਡੇ ਛੱਡ ਕੇ ਵੀ ਆਉਂਦੇ ਨੇ, ਲੈ ਕੇ ਵੀ ਆਉਂਦੇ ਨੇ।
हाँ हाँ हाँ।
ਮੈਂ ਚੱਕਦੀ ਤਾਂ ਪਰਾਂ।